ਜੋ ਇਹ ਝਗੜਾ ਤੁਹਾਨੂੰ ਮੈਂ ਦੱਸਿਆ ਕਿ ਦੋ ਜਿਹੜਾ ਵਿਅਕਤੀਆਂ ਦਾ ਝਗੜਾ ਸੀ ਉਹ ਲੱਖ ਰੁਪਏ ਦੇ ਵਿੱਚ ਐਸਆਈ ਨੇ ਆਪ ਖੁਦ ਪੁਣ ਕੀਤਾ ਉਸ ਵਿਅਕਤੀ ਨੂੰ ਕਿ ਮੈਂ ਤੇਰੇ ਰੁਪਏ ਦਵਾ ਦੇਵਾਂ ਦਵਾ ਦਊਂਗਾ ਤੇ ਤੂੰ ਮੈਨੂੰ ਇੰਨੀ ਰਿਸ਼ਵਤ ਦੇ ਦੇ ਪਾਰਕ 'ਚ ਖੜੀ ਨਹੀਂ ਤੁਸੀਂ ਗੱਡੀ ਕਰਨੀ ਤੁਸੀਂ ਕਰਨੀਏ ਸਰੇ ਆਂ ਬਾਜ਼ਾਰ ਦੇ ਵਿਚਾਲੇ ਗੱਡੀ ਤੁਸੀਂ ਕਰਨੀਏ ਰੋਡ ਦੇ ਵਿਚਾਲੇ ਗੱਡੀ ਦੂਜਿਆਂ ਨੂੰ ਕਾਨੂੰਨ ਦਾ ਪਾਠ ਪੜਾਉਣ ਵਾਲੇ ਤੁਸੀਂ ਇਹ ਹਰਕਤਾਂ ਕਰਦੇ ਹੋ ਇਹ ਅੱਜ ਤੋਂ ਨਹੀਂ ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਤਾਂ ਨੂੰ ਦੋ ਵੱਡੀਆਂ ਖਬਰਾਂ ਸੁਣਾਉਣਾ ਬੜੇ ਗੌਰ ਦੇ ਨਾਲ ਸੁਣਨ ਵਾਲਿਆਂ ਨੇ ਦੋਨੀਆਂ ਖਬਰਾਂ ਜੁੜੀਆਂ ਨੇ ਜਿਹੜੀਆਂ ਉਹ ਪੰਜਾਬ ਪੁਲਿਸ ਦੇ ਨਾਲ ਜੁੜੀਆਂ ਨੇ ਇਹ ਅੱਜ ਤਾਂ ਨਹੀਂ ਇਹ ਸ਼ੁਰੂ ਤੋਂ ਜਿਹੜਾ ਪੰਜਾਬ ਪੁਲਿਸ ਦਾ ਜਿਹੜਾ ਲਗਾਤਾਰ ਮਨੋਵਾਲਾ ਪਾ ਕਹਿ ਦिए ਇਹ ਕਿਉਂ ਡਿੱਗਦਾ ਜਾ ਰਿਹਾ ਕਿਉਂ ਜਿਹੜਾ ਖਾਕੀ ਦੇ ਵਿੱਚ ਗੁੰਡੇ ਆ ਕਿਉਂ ਪੈਦਾ ਹੋ ਰਹੇ ਆ ਤੇ ਲੋਕਾਂ ਨੂੰ ਜੇ ਮੈਂ ਗੱਲ ਇਹ ਕੱਲ ਕਹਿ ਦੇਵਾਂ ਤਾਂ ਫਿਰ ਕਈਆਂ ਦੀਆਂ ਮਿਰਚਾਂ ਲੱਗਦੀਆਂ ਨੇ ਫਿਰ ਕਈ ਕਹਿੰਦੇ ਕਿ ਅਸੀਂ ਤੇਰੇ ਵੀ ਕਰੰਟ ਲਾਉਣ ਵਾਲਾ ਗਾ ਜਾਨੀ ਕਿ ਧਮਕੀਆਂ ਦਿੰਦੇ ਅਸਰ ਆਵਾਂ ਜਾਨੀ ਕਿ ਸੱਚ ਨੂੰ ਸੱਚ ਤੁਸੀਂ ਬਰਦਾਸ਼ਤ ਨਹੀਂ ਕਰਦੇ ਜੇ ਤੁਸੀਂ ਜਿਹੜੀਆਂ ਘਟੀਆਂ ਕਰਤੂਤਾ ਕਰਦੇ ਹੋ ਤਾਂ ਮੈਂ ਸਾਹਮਣੇ ਉਹ ਲੈ ਕੇ ਆਉਂਗਾ ਤੇ ਉਹ ਦੱਸ ਦਾਂਗਾ ਤਾਂ ਫਿਰ ਤੁਹਾਡੇ ਜਿਹੜਾ ਉਹ ਚਲੂਣੀਆਂ ਮਿਰਚਾਂ ਲੜਦੇ ਆ ਪਤਾ ਨਹੀਂ ਕੀ ਗੱਲ ਆ ਲੋਕਾਂ ਦੇ ਸੱਚ ਨੂੰ ਜਿਹੜਾ ਸਵੀਕਾਰ ਨਹੀਂ ਕਰਦੇ ਕਿ ਪਏ ਹਾਂ ਬਿਲਕੁਲ ਇਹ ਗੱਲ ਸੱਚ ਆ ਕਿ ਪੁਲਿਸ ਨੇ ਧੱਕਾਸ਼ਾਹੀ ਕਰਾਈ ਹੈ ਤੇ ਕਰਦੀ ਸੀ ਮੈਂ ਸਾਰੇ ਪੁਲਸ ਵਾਲਿਆਂ ਨੂੰ ਇੱਥੇ ਨਹੀਂ ਕਹਿ ਰਿਹਾ ਕਿਉਂਕਿ ਹਰ ਇੱਕ ਜਗ੍ਹਾ ਦੇ ਵਿੱਚ ਚਾਹੇ ਕਿਸੇ ਮਰਜ਼ੀ ਤੁਸੀਂ ਕਮਿਊਨਿਟੀ ਦੇ ਵਿੱਚ ਲੈ ਲਓ ਕਿਸੇ ਮਰਜ਼ੀ ਤੁਸੀਂ ਜਥੇਬੰਦੀ ਵਿੱਚ ਲੈ ਜਾਓ ਕਿਸੇ ਪਾਰਟੀ ਵਿੱਚ ਲੈ ਜਾਓ ਕਿਸੇ ਸਮਾਜ ਦੇ ਕਿਸੇ ਵੀ ਕੋਨੇ ਵਿੱਚ ਲੈ ਲਓ ਸਾਰੇ ਬੰਦੇ ਜਿਹੜੇ ਸਾਰੇ ਮਾੜੇ ਨਹੀਂ ਹੁੰਦੇ ਉਹਦੇ ਵਿੱਚ ਕੁਝ ਬੰਦੇ ਕਾਲੀਆਂ ਭੇਡਾਂ ਮਾੜੀਆਂ ਹੁੰਦੀਆਂ ਨੇ ਤੇ ਇਸੇ ਕਰਕੇ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਅਜੇ ਵੀ ਜਿਹੜਾ ਖੋਪਾ ਜਿਹੜਾ ਉਹਨਾਂ ਨੂੰ ਉਹ ਨਜ਼ਰ ਨਹੀਂ ਆ ਰਿਹਾ ਜਣੀ ਕਿ ਆਪਣੀ ਧੌਂਸ ਜਮਾਉਂਦੇ ਆ ਜਿਹੜੇ ਭਗਵੰਤ ਮਾਨ ਦੀ ਸਰਕਾਰ ਆ ਇਹ ਕਹਿੰਦਾ ਮੈਂ ਭ੍ਰਿਸ਼ਟਾਚਾਰ ਖਤਮ ਕਰ ਦਿੱਤਾ ਤੇ ਮੈਂ ਫਲਾਣਾ ਕਰ ਦਿੱਤਾ ਧਮਕਾ ਕਰ ਦਿੱਤਾ ਤੁਹਾਨੂੰ ਦੋ ਖਬਰਾਂ ਪੁਲਿਸ ਦੇ ਨਾਲ ਜੁੜੀਆਂ ਸੁਣਾਉਣਾਗਾ ਇੱਕ ਖਬਰ ਜੁੜੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉਤੇ ਖਬਰ ਨਿਕਲ ਕੇ ਇਹ ਆ ਰਹੀ ਆ ਕਿ ਕੋਈ ਐਸ ਆਈ ਸੀ ਸਤਨਾਮ ਸਿੰਘਾ ਜਿਹੜਾ ਕਿ ਦੋ ਵਿਅਕਤੀਆਂ ਦਾ ਝਗੜਾ ਸੀ 6 ਲੱਖ ਦਾ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਸੀ ਲੈਣ ਦੇਣ ਦਾ ਜਣੀ ਕਿ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਕੋਈ ਰੁਪਏ ਲਾਏ ਹੋਣੇ ਜਿਨੇ 6 ਲੱਖ ਰੁਪਿਆ ਜਿੱਤੋ ਲੈਣਾ ਸੀ ਉਹਦੇ ਖਿਲਾਫ ਜਿਹੜਾ ਉਹ ਦਰਖਾਸਤ ਦਿੱਤੀ ਆ ਤੇ ਤੁਹਾਨੂੰ ਪਤਾ ਜਦੋਂ ਫਿਰ 6 ਲੱਖ ਜਾਂ 2 ਲੱਖ ਜਾਂ 5 ਲੱਖ ਜਦੋਂ ਇਹ ਜੀ ਇਹਨਾਂ ਨੂੰ ਮੁਰਗੀਆਂ ਫਸਦਿਆਂ ਇਹਨਾਂ ਦੇ ਮੂੰਹ 'ਚ ਲਾਲਾਂ ਡਿੱਗ ਪੈਂਦੀਆਂ ਨੇ ਤੇ ਤੁਹਾਨੂੰ ਮੈਂ ਇੱਥੇ ਵਿਚਾਰ ਟੋਕ ਕੇ ਇੱਕ ਛੋਟੀ ਜਿਹੀ ਮੈਂ ਆਧਾਰਨ ਨਾ ਇੱਕ ਗੱਲ ਕਰਦਾ ਇੱਥੇ ਚਲੋ ਇਹ ਬੰਦਾ ਹੁਣ ਇਹ ਐਸਆਈ ਆ ਸਤਨਾਵ ਸਿੰਘ ਬੇਸਕ ਵਿਜੀਲੈਂਸ ਨੇ ਫੜ ਲਿਆ ਯਾਨੀ ਕਿ ਟੰਗ ਲਿਆ ਤੇ ਮੈਂ ਤੁਹਾਨੂੰ ਇੱਥੇ ਇੱਕ ਦਰਖਾਸਤ ਫੜਾਉਣ ਗਿਆ ਵਿਜੀਲੈਂਸ ਨੂੰ ਵੈਸੇ ਦਾ ਮੈਂ ਦੋ ਦਿੱਤੇ ਆ ਇੱਕ ਦੇ ਵਿੱਚ ਉਹਦਾ ਰਫਾ ਦਾ ਫੇਸ ਕਰ ਦਿੱਤਾ ਬਤਿੰਦਰਾ ਨੇ ਜਣੀ ਮੈਂ ਕਹੂੰਗਾ ਕਿ ਸਿੱਧਰ ਪੀਏ ਖਾਦੇ ਆ ਜਦੋਂ ਰਿਕਾਰਡਿੰਗ ਸਾਰਾ ਕੁਝ ਸਾਫ ਤੇ ਸਾਰਾ ਕੁਝ ਜਿਹੜਾ ਸਭ ਕੁਝ ਦੇ ਦਿੱਤਾ ਸੀ ਦਵਾਰੇ ਬਿਆਨ ਲਿਖਾ ਕੇ ਜਿਹੜਾ ਉਹਦੇ ਵਿੱਚ ਇੱਕ ਲੈਣ ਲਿਖਾ ਦਿੱਤੀ ਆ ਤੇ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਸਾਰੀ ਕਾਰਵਾਈ ਜਿਹੜੀ ਇਹ ਲੈਣ ਨੇ ਪਵਾੜੇ ਪਾਇਆ ਤੇ ਇਹ ਲੈਣ ਜਿਹੜੇ ਪਵਾਇਆ ਦਵਾਰੇ ਜਿਹੜਾ ਬਿਆਨ ਲਿਖਵਾਏ ਆ ਜਿਹੜਾ ਵਿਜੀਲੈਂਸ ਨੇ ਉਹਨਾਂ ਤੋਂ ਲੈ ਕੇ ਰੁਪਏ ਜਿਹੜਾ ਉਹ ਰਾਜੀ ਬੰਦਾ ਕੀਤਾ ਇਹ ਵੀ ਜਿਹੜਾ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਤ ਖਬਰ ਆ ਤੇ ਜਿਹੜੀ ਮੈਂ ਗੱਲ ਕਰਨ ਲੱਗਿਆ ਸੀ ਵਿੱਚ ਵਿਚਾਲੇ ਰਹਿ ਗਈ ਸੀ ਉਹ ਅਸੀਂ ਗਏ ਆ ਬਠਿੰਡੇ ਵਿਜੀਲੈਂਸ ਦੇ ਕੋਲ ਕਿਸੇ ਥਾਣੇਦਾਰ ਦੀ ਸ਼ਿਕਾਇਤ ਲੈ ਕੇ ਕਿ ਭਾਈ ਉਹ 5000 ਰੁਪਏ ਮੰਗਦਾ ਅੱਜ ਤੋਂ ਕਈ ਸਾਲਾਂ ਦੀ ਗੱਲ ਆ ਕਹਿੰਦੇ ਜੀ ਉੱਥੇ ਬੜਾ ਸਾਨੂੰ ਚਲੋ ਚਾਹ ਪਾਣੀ ਪਲਾਇਆ ਬੜੇ ਸਮਾਰ ਕੇ ਬੋਲਦੇ ਆ ਇਹਨੇ ਸਾਨੂੰ ਕੋਈ ਵੱਡੀ ਮਰਗੀ ਪਸਾਓ ਜਾਂ ਕੋਈ ਕਾਨੋਗੋ ਜਾਂ ਪਟਵਾਰੀ ਜਾਂ ਕੋਈ ਹੋਰ ਵੱਡੀ ਰਿਸਤ ਲੈਂਦਾ ਹੋਵੇ ਲੱਖ ਦੇ ਕਰੀਬ ਲੈਂਦਾ ਹੋਵੇ ਤਾਂ ਅਸੀਂ ਉਹਨੂੰ ਫੜਾਂਗੇ ਕਹਿੰਦੇ 5000 ਦਾ ਚੀਆ ਕਹਿੰਦੇ ਦੇਖ ਲਓ 5000 ਨੂੰ ਰਿਸਤ ਨਹੀਂ ਮੰਗ ਜਿਹੜਾ ਮੰਦੇ ਵਿਜੀਲੈਂਸ ਵਾਲੇ ਹੁਣ ਤੁਸੀਂ ਕੀ ਤੋਂ ਉਮੀਦਾਂ ਕੀ ਤੋਂ ਆਸਾ ਲਾਓਗੇ ਤੇ ਚਲੋ ਆਹ ਵਿਜੀਲੈਂਸ ਵਾਲੇ ਨੇ ਕਿਉਂ ਜਿਹੜਾ ਚੱਕਿਆ ਜਿਆ ਏਐਸਆਈ ਆ ਜੋ ਇਹ ਝਗੜਾ ਤੁਹਾਨੂੰ ਮੈਂ ਦੱਸਿਆ ਕਿ ਦੋ ਜਿਹੜਾ ਵਿਅਕਤੀਆਂ ਦਾ ਝਗੜਾ ਸੀ ਉਹ ਲੱਖ ਰੁਪਏ ਦੇ ਵਿੱਚ ਐਸਆਈ ਨੇ ਆਪ ਖੁਦ ਪੌਣ ਕੀਤਾ ਉਸ ਵਿਅਕਤੀ ਨੂੰ ਕਿ ਮੈਂ ਤੇਰੇ ਰੁਪਏ ਦਵਾ ਦੇਵਾਂ ਦਵਾ ਦਊਂਗਾ ਤੇ ਤੂੰ ਮੈਨੂੰ ਇੰਨੀ ਰਿਸ਼ਵਤ ਦੇ ਦੇ ਤੇ ਉਹਨੇ ਲੱਖ ਰੁਪਇਆ ਜਿਹੜਾ ਕਾਰਨ ਹੈ ਜਿਹੜੇ ਲੱਖ ਰੁਪਏ ਦੀ ਗੱਲ ਕਰ ਲਈ ਤਾਂ ਉਹ ਬੰਦਾ ਵਿਜੀਲੈਂਸ ਕੋਲ ਚਲਿਆ ਗਿਆ ਤੇ ਉਹਨੇ 20000 ਦੇਣ ਦੀ ਪਹਿਲਾਂ ਗੱਲ ਗੱਲ ਕਰ ਲਈ ਤੇ ਐਸਆਈ ਦੇ ਤਾਂ 20000 ਉਹਨੇ ਆਖਿਆ ਕਿ ਦੇ ਸਾਨੂੰ ਤਾਂ ਮਹੀਨੇ 'ਚ ਨਹੀਂ ਬਣਨਾ ਸਾਨੂੰ ਤਾਂ ਇੱਕ ਮਿੰਟ 'ਚ ਬਣਦਾਗਾ ਤੇ ਉਹਨੇ ਕੀ ਕੀਤਾ ਵਿਜੀਲੈਂਸ ਨੇ ਉਹਨੂੰ ਆਪਣੇ ਜਿਹੜਾ ਰੰਗ ਰੰਗ ਲਾ ਕੇ ਦਿੰਦਿਆ ਨੋਟਾਂ ਤੇ ਤਾਂ 20000 ਰੁਪਇਆ ਦੇ ਦਿੱਤਾ ਐਸਆਈ ਸਤਨਾਬ ਸਿੰਘ ਨੇ ਜਿਹੜਾ ਉਹ ਫੜ ਲਿਆ ਤੇ ਵਿਜੀਲੈਂਸ ਨੇ ਰੇਡ ਮਾਰ ਕੇ ਜਿਹੜਾ ਉਹਨੂੰ ਗਰਫਦਾਰ ਕਰ ਲਿਆ ਲੱਖ ਰੁਪਇਆ ਦੇ ਵਿੱਚ ਗੱਲ ਹੋਈ ਸੀ ਆਹ ਦੇਖ ਲੋ ਨੇ ਆਹ ਕਰਤੂਤਾਂ ਨੇ ਤੇ ਇਹਨੂੰ ਕਰਤੂਤ ਨਹੀਂ ਕਹੋਗੇ ਤੇ ਫਿਰ ਕਿਹੜਾ ਸ਼ਬਦ ਕਿਹੜਾ ਲਫ਼ਜ਼ ਵਰਤੋਗੇ ਮੈਂ ਤਾਂ ਭਾਈ ਇਹੀ ਲਫ਼ਜ਼ ਵਰਤੂੰਗਾ ਸਾਡੇ ਸਾਹਮਣੇ ਤਾਂ ਜੋ ਮਰ ਜਿਹੜਾ ਵਿਅਕਤੀ ਆ ਚਾਹੇ ਉਹ ਪੁਲਿਸ ਵਾਲਾ ਹੈਗਾ ਚਾਹੇ ਕੋਈ ਜੋ ਮਰਦੀ ਆ ਚਾਹੇ ਉਹ ਕੋਈ ਗੁਰਸਿੱਖਾ ਜਿਹੜਾ ਕਿਸੇ ਦੇ ਨਾਲ ਧੋਖਾ ਧੜੀ ਕਰਦਾ ਜਿਹੜਾ ਕਿਸੇ ਦੇ ਨਾਲ ਰਿਸ਼ਤ ਲੈਂਦਾ ਬੰਦਾ ਤੇ ਉਹਨੂੰ ਅਸੀਂ ਇਹੀ ਸ਼ਬਦ ਦੇ ਨਾਲ ਪੁਕਾਰਾਂਗੇ ਦੂਸਰੀ ਖਬਰ ਜਿਹੜੀ ਉਹ ਵੀ ਪੁਲਿਸ ਦੇ ਨਾਲ ਜੁੜੀ ਆ ਉਹ ਤਰਨਤਨ ਸਾਹਿਬ ਤੋਂ ਜਿਹੜਾ ਕੋੜ ਧਰਮ ਗਾਂਜਾ ਜਿਹੜਾ ਇੱਕ ਪਿੰਡ ਪੈਂਦਾ ਤਰਨਤਨ ਸਾਹਿਬ ਦੇ ਏਰੀਆ ਦੇ ਵਿੱਚ ਉੱਥੇ ਪੁਲਿਸ ਦੀ ਗੱਡੀ ਨੇ ਦੋ ਨੌਜਵਾਨਾਂ ਨੂੰ ਮੋਟਰਸਾਈਕਲ ਤੇ ਜਾਂਦਿਆਂ ਨੂੰ ਫੇਟ ਮਾਰ ਦਿੱਤੀ ਜਣੀ ਕਿ ਕੋਚਲ ਦਿੱਤਾ ਉਹਨਾਂ ਨੂੰ ਜਿਹੜਾ ਉੱਥੇ ਹੀ ਖਤਮ ਕਰ ਦਿੱਤਾ ਜਿਹਨੇ ਦੋ ਨੌਜਵਾਨ ਅੱਜ ਪੁਲਿਸ ਦੀ ਗੱਡੀ ਥੱਲੇ ਆ ਕੇ ਮਰ ਗਏ ਤੇ ਹੁਣ ਪੁਲਿਸ ਕਹਿੰਦੀ ਆ ਜੀ ਉਹ ਤਾਂ ਆਪਸ ਦੇ ਵਿੱਚ ਰੇਸਾਂ ਲਗਾਈ ਜਾ ਰਹੇ ਸੀ ਮੋਟਰਸਾਈਕਲ ਉਹਦਾ ਸਾਡੀ ਗੱਡੀ ਵਿੱਚ ਵੱਜੇ ਹਾਂ ਹਵਾ ਆਉਂਦੀ ਸੀ ਉਧਰੋਂ ਉਦੋਂ ਤੁਹਾਡੀ ਕੁਦਰਤੀ ਗੱਡੀ ਆ ਗਈ ਉਹ ਤੁਹਾਡੀ ਗੱਡੀ ਭਾਲਦੀ ਸੀ ਕਿ ਕਦੋਂ ਤੁਹਾਡੀ ਗੱਡੀ ਆਊਗੀ ਤੇ ਕਦੋਂ ਤੁਹਾਡੀ ਗੱਡੀ ਦੇ ਵਿੱਚ ਵੱਜਣਗੇ ਤੁਸੀਂ ਤਾਂ ਐਡਾ ਵੱਡਾ ਉਹ ਕੀਤਾ ਹੋਇਆ ਜਦੋਂ ਗੱਡੀ ਚਲਾਉਣੇ ਆੱਖਾਂ ਮੀਚ ਕੇ ਚਲਾਉਣੇ ਹੋ ਤੁਹਾਨੂੰ ਪਤਾ ਹੁੰਦਾ ਕਿ ਸਾਡੀ ਗੱਡੀ ਤੇ ਜਿਹੜਾ ਹੁੱਗੂ ਲੱਗਿਆ ਉਹ ਫੁੱਟਰ ਲੱਗਿਆਗਾ ਸਾਡੀ ਗੱਡੀ ਦੇ ਮੂਰੇ ਪੁਲਿਸ ਲਿਖਿਆਗਾ ਸਾਨੂੰ ਕਿਹੜਾ ਜਿਹੜਾ ਰਾਹ ਨਹੀਂ ਦੇਊਗਾ ਤੁਸੀਂ ਮਰਜ਼ੀ ਜਿੱਥੇ ਮਰਜ਼ੀ ਕਿਸੇ ਪਾਰਕ 'ਚ ਖੜੀ ਨਹੀਂ ਤੁਸੀਂ ਗੱਡੀ ਕਰਨੀ ਤੁਸੀਂ ਕਰਨੀਏ ਸਰੇ ਆਮ ਬਾਜ਼ਾਰ ਦੇ ਵਿਚਾਲੇ ਗੱਡੀ ਤੁਸੀਂ ਕਰਨੀਏ ਰੋਡ ਦੇ ਵਿਚਾਲੇ ਗੱਡੀ ਦੂਜਿਆਂ ਨੂੰ ਕਾਨੂੰਨ ਦਾ ਪਾਠ ਪੜਾਉਣ ਵਾਲੇ ਤੁਸੀਂ ਇਹ ਹਰਕਤਾਂ ਕਰਦੇ ਹੋ ਇਹ ਅੱਜ ਤੋਂ ਨੇ ਇਹ ਸ਼ੁਰੂਤੀ ਚੱਲਦਾ ਰਿਹਾ ਤੇ ਫਿਰ ਉਹਨਾਂ ਨੂੰ ਪੁਲਿਸ ਬਚਾਉਣ ਤੇ ਲੱਗੀ ਆ ਕਿ ਉਹ ਪੁਲਸman ਲਾਜ਼ਮੀ ਜੀ ਇਹ ਇਹ ਨਹੀਂ ਜੀ ਇਹ ਤਾਂ ਆਸਤੇ ਦੇ ਵਿੱਚ ਇਹ ਤਾਂ ਪੁਲਿਸ ਦੀ ਗੱਡੀ ਵਿੱਚ ਵੱਜਿਆ ਤੁਸੀਂ ਇਹੀ ਮਾਮਲਾ ਕਰਨ ਮਾਮਲੇ ਦੇ ਵਿੱਚ ਦੇਖ ਲਓ ਉਹਨਾਂ ਨੂੰ ਬਚਾਇਆ ਤੇ ਬਚਾਉਂਦੀ ਆ ਰਹੀ ਐ ਤੇ ਚਾਜੇ ਸਿਬੀਆਈ ਨੇ ਗਾਹ ਸਿਕੰਜਾ ਕਸਣਾ ਸਦੂਲਗੜ੍ਹ ਦੇ ਵਿੱਚ ਜਿਹੜਾ ਸਾਰੇ ਆ ਬਾਹਾਂ ਤੋੜ ਕੇ ਜਿਹੜਾ ਅੱਜ ਉਹਦੇ ਹੱਕ ਦੇ ਵਿੱਚ ਲੋਕ ਆ ਜਿਹੜੇ ਕਿ ਟੌਟ ਹੁੰਦੇ ਆ ਗਦਾਰ ਹੁੰਦੇ ਆ ਜਿਹੜੇ ਪੁਲਿਸ ਦੀ ਚਮਚਾਗਰੀ ਕਰਦੇ ਆ ਉਹਨਾਂ ਨੂੰ ਪੁਲਿਸ ਚੰਗੀ ਲੱਗਦੀ ਆ ਅਸੀਂ ਇਹ ਨਹੀਂ ਕਹਿੰਦੇ ਕਿ ਮੀ ਮਾਰੇ ਆ ਸਾਰੇ ਪਰ ਉਹ ਬੰਦਾ ਮਾੜਾ ਜਿਹੜਾ ਕਿ ਬਿਨਾਂ ਗੱਲ ਤੋਂ ਬੰਦੀ ਦੇ ਬਾਹਾਂ ਤੋੜ ਦੇਣੀ ਆ ਤੁਹਾਡੇ ਕੋਲੇ ਕੀ ਅਧਿਕਾਰ ਆ ਜੇ ਬੰਦੇ ਨੇ ਜੁਰਮ ਕੀਤਾ ਉਹਨੂੰ ਅਦਾਲਤ ਦੇ ਪੇਸੇ ਪੇਸ਼ ਕਰੋ ਤੇ ਅਦਾਲਤ ਆਪੇ ਜਿਹੜਾ ਫੈਸਲਾ ਸੁਣਾਵੇਗੀ ਪਟਿਆਲੇ ਦੇ ਵਿੱਚ ਫੇਰ ਕਰੰਟ ਲਾਇਆ ਮੁੰਡੇ ਨੇ ਉਹ ਵੀ ਹਾਈ ਕੋਰਟ ਗਿਆ ਤਾਂ ਤਾਂ ਜਾ ਕੇ ਉਹਦੇ ਉੱਤੇ ਕਾਰਵਾਈ ਹੋਈ ਕੋਈ ਜਸਪਾਲ ਸਰਮਾ ਨਾ ਹੁੰਦਾ ਜਿਹੜਾ ਐਸਐਚਓ ਆ ਤੇ ਤੇ ਬਿਕਰਮਾ ਕੋਈ ਜੀਤ ਆ ਜਿਹੜਾ ਸਦੂਗੜ੍ਹ ਵਿੱਚ ਫੜਿਆ ਗਿਆ ਤੇ ਕਰਨਬਾੜ ਦੇ ਵਿੱਚ ਦੇਖ ਲਓ ਤੇ ਫਿਰ ਬਠਿੰਡੇ ਦੇ ਵਿੱਚ ਦੇਖੋ ਨਰਿੰਦਰਦੀਪ ਸਿੰਘ ਨੂੰ ਜਿਹੜਾ ਹਲੇ ਤੱਕ ਉਹਨੂੰ ਕਰੰਟ ਲਾ ਕੇ ਮਾਰ ਦਿੱਤਾ ਜਿਹੜਾ ਸੀਆਈ ਸਟਾਫ 2 ਵੱਲੋਂ ਪਰ ਉਹਦੇ ਵਿੱਚ ਕਿੰਨੇ ਜਾਣੇ ਜਿਹੜੇ 5 ਵਿਅਕਤੀ 6 ਦੱਸਣ ਜਾ ਰਹੇ ਆ ਪੁਲਿਸ ਮੁਲਾਜ਼ਮਾਂ ਪਰ ਹਜੇ ਤੱਕ ਤੁਸੀਂ ਇਹ ਦੱਸੋ ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ ਆ ਜਿੰਨਾ ਤੱਕ ਕੋਰਟ ਡਿਸੀਜਨ ਨਹੀਂ ਲੈਂਦਾ ਕੋਰਟ ਜਿਹੜਾ ਕਿ ਇਹਨਾਂ ਦੀਆਂ ਜਿਹੜੀਆਂ ਤੰਦਾ ਕਸਦਾ ਦੀ ਉਹਨਾਂ ਤੱਕ ਪੁਲਿਸ ਉਹਨਾਂ ਨੂੰ ਨਹੀਂ ਫੜਦੀ ਨਹੀਂ ਗ੍ਰਿਫਤਾਰ ਕਰਦੀ ਜਦੋਂ ਹਾਈ ਕੋਰਟ ਆ ਜਿਹੜਾ ਕਿ ਸਖਤ ਹੁੰਦੀ ਆ ਫੇਰ ਇਹ ਫੜਦੇ ਫੇਰ ਇਹ ਕਾਰਵਾਈ ਕਰਦੇ ਉਹਨਾਂ ਪਹਿਲਾਂ ਨਹੀਂ ਕਾਰਵਾਈ ਕਰਦੇ ਇਹ ਹਾਲ ਹੈ ਇਹ ਪੰਜਾਬ ਦਾ ਅੱਜ ਦਾ ਤੇ ਤੁਸੀਂ ਹੁਣ ਇਹਨਾਂ ਬਾਰੇ ਕੀ ਕਹੋਗੇ ਜੋ ਤੁਹਾਨੂੰ ਮੈਂ ਸਾਰਾ ਕੁਝ ਦੱਸਿਆਗਾ ਤੇ ਕਈ ਕਹਿੰਦੇ ਨੇ ਗਾ ਪਰ ਹਰ ਇੱਕ ਦੀ ਬੋਲੀ ਅਲੱਗ-ਅਲੱਗ ਹੁੰਦੀ ਹੈ ਮੈਂ ਤੁਹਾਨੂੰ ਇੱਥੇ ਇੱਕ ਵਿਸਤਾਰ ਦੇ ਨਾਲ ਦੱਸ ਦੇਮਾ ਕਈ ਕੋਈ ਸੀ ਨਾ ਬੋਲਦਾ ਕੋਈ ਤੀ ਨਾ ਬੋਲਦਾ ਕੋਈ ਗਾ ਨਾ ਬੋਲਦਾ ਕੋਈ ਕਿਸ ਤਰ੍ਹਾਂ ਨਾ ਬੋਲਦਾ ਕੋਈ ਕਿਸ ਤਰ੍ਹਾਂ ਦੇ ਨਾ ਬੋਲਦਾ ਤੇ ਕਈਆਂ ਦੇ ਹੁਣ ਜਿਹੜੇ ਚੰਤੇ ਹੁੰਦੇ ਆ ਅੱਜ ਇੱਕ ਹੋਰ ਕਮੈਂਟ ਤੁਹਾਡੇ ਸਾਹਮਣੇ ਮੈਂ ਹੁਣ ਪੇਸ਼ ਨਹੀਂ ਕਰ ਸਕਦਾ ਪੜਿਆ ਸੀ ਉਹ ਵੀ ਕੋਈ ਪੁਲਿਸ ਦਾ ਦਲਾਲ ਹੋਊਗਾ ਉਹਦੇ ਵੀ ਬੜੀਆਂ ਮਿਰਚਾਂ ਲੱਗੀਆਂ ਕਮੈਂਟ ਪੜ ਕੇ ਆਹ ਸੌਰੀ ਮਾਫ਼ ਕਰਨਾ ਜਿਹੜੇ ਕਿ ਖਬਰ ਪੜ ਕੇ ਕਿ ਪੁਲਿਸ ਨੂੰ ਇਹ ਕਿਉਂ ਇਸ ਤਰ੍ਹਾਂ ਕਹਿੰਦਾਗਾ ਪੁਲਿਸ ਦੇ ਨਾਲ ਮੇਰੀ ਕੋਈ ਹਰੰਜ ਨਹੀਂ ਮੇਰੀ ਕੋਈ ਦੁਸ਼ਮਣ ਹੀ ਨਹੀਂ ਜਾਂ ਕਿਸੇ ਹੋਰ ਦੇ ਨਾਲ ਹਰ ਇੱਕ ਦਾ ਖਬਰ ਦਾ ਕਰਨਾ ਹਰ ਇੱਕ ਦਾ ਬੋਲਣਾ ਤਰੀਕਾ ਲਹਿਜਾ ਹੁੰਦਾਗਾ ਵੱਖਰਾ ਹੁੰਦਾਗਾ ਕਈ ਸੱਟੇ ਮਾਰਦੇ ਹੁੰਦੇ ਆ ਕਈ ਸਤੋਂ ਉਹ ਚੀਜ਼ਾਂ ਨਹੀਂ ਹੁੰਦੀਆਂ ਅਸੀਂ ਗੱਲ ਕਰਦੇ ਆ ਖੁੱਲਕੇ ਜੇ ਕਿਸੇ ਗਿੱਟੇ ਲੱਗੇ ਗੋਡੇ ਲੱਗੇ ਤੇ ਜਿਹੜਾ ਕਿ ਕਹਿਣ ਦਾ ਭਾਅ ਕਿ ਉਹ ਤੁਹਾਡੇ ਸਾਹਮਣੇ ਅਸੀਂ ਰੱਖਦੇ ਆ ਸੱਚ ਪਰ ਸੱਚ ਕਹਿੰਦੇ ਹੁੰਦੇ ਆ ਕਿ ਜਿਹੜਾ ਹਾਜਮਾ ਬਹੁਤੋਂ ਘੱਟ ਹੁੰਦਾਗਾ ਪਰ ਸੱਚ ਦੇ ਪੰਦੀ ਵੀ ਬਹੁਤ ਨੇ ਤੇ ਇਸ ਵੀਡੀਓ ਨੂੰ ਤੁਸੀਂ ਬਾਤ ਬਾਤ ਸ਼ੇਅਰ ਕਰ ਦਿਓ ਤੁਸੀਂ ਜਿਹੜਾ ਮੈਂ ਤੁਹਾਨੂੰ ਇਹ ਸਾਰਾ ਸਾਕਾ ਜਿਹੜਾ ਬਾਕਾ ਜਿਹੜਾ ਸੁਣਾਇਆਗਾ ਤੁਸੀਂ ਤਿੰਨੇ ਚਾਰਾਂ ਦੇ ਨਿਚੋੜ ਕੱਢ ਕੇ ਦੇਖ ਲਓ ਜੇ ਗੱਲ ਮੇਰੇ ਤੇ ਝੂਠ ਲੱਗਿਆ ਤਾਂ ਮੈਨੂੰ ਝੂਠ ਕਹਿ ਦਿਓ ਜੇ ਗੱਲ ਇਹ ਸੱਚੀ ਆ ਕਿ ਬਿਲਕੁਲ ਸੱਤੇ ਇਹ ਪੁਲਿਸ ਇਸ ਤਰ੍ਹਾਂ ਕਰਦੀ ਆ ਕਿ ਮਾਮਲੇ ਵਿੱਚ ਗਰੀਬ ਦੀ ਦਰਖਾਸਤ ਦੇ ਦੇ ਪਤਾ ਹੁੰਦਾ ਕਿ ਉਤੋਂ ਕੁਝ ਮਿਲਣਾ ਨਹੀਂ ਸਾਨੂੰ ਉਤੋਂ ਸਾਨੂੰ 1000 ਜਾਂ 500 ਜਾਂ 100 ਰੁਪਈਆ ਨਹੀਂ ਮਿਲਣਾ ਉਹਦੀ ਦਰਖਾਸਤ ਦੱਬ ਕੇ ਰਹਿ ਜਾਂਦੀ ਆ ਗਰੀਬ ਵਿਚਾਰਾ ਹੰਬ ਕੇ ਬੈਠ ਜਾਂਦਾ ਜਿੱਥੋਂ ਪਤਾ ਹੁੰਦਾ ਕਿ ਇੱਥੋਂ ਸਾਨੂੰ ਲੱਖਾਂ ਰੁਪਈਆ ਮਿਲੂਗਾ ਇਹ ਤੋਂ ਸਾਨੂੰ 10000 ਰੁਪਿਆ ਮਿਲੂਗਾ ਤੇ ਉਥੇ ਭਟ ਝਟ ਕਾਰਵਾਈ ਕਰਦੇ ਆ ਉਥੇ ਖੁਦ ਆਪ ਮੋਟਰਸਾਈਕਲ ਲੈ ਕੇ ਸਕੂਟਰੀਆ ਲੈ ਕੇ ਖੁਦ ਆਪ ਪ੍ਰਾਈਵੇਟ ਗੱਡੀਆਂ ਲੈ ਕੇ ਜਾਂਦੇ ਆ ਕਿ ਲੱਖਾਂ ਰੁਪਿਆ ਮਿਲੂਗਾ ਜੇ ਇਹਨਾਂ ਨੂੰ ਉਹ ਦਰਖਾਸਤ ਦੇ ਦੇ ਫਿਰ ਕਹਿੰਦੇ ਸਾਡੇ ਕੋਲੇ ਜੀ ਸਰਕਾਰੀ ਗੱਡੀ ਕਿਥੇ ਗਈ ਹੋਈ ਆ ਪ੍ਰਾਈਵੇਟ ਗੱਡੀ ਗੱਡੀ ਤੇ ਆਉਣਾ ਪਊਗਾ ਉਹਦਾ ਸਾਨੂੰ ਖਰਚਾ ਦੇ ਦਿਓ ਪ੍ਰਾਈਵੇਟ ਗੱਡੀ ਦਾ ਖਰਚਾ ਮੰਗਦੇ ਆ ਇਹ ਹਾਲ ਆਜ ਭਗਵੰਤ ਮਾਨ ਦੇ ਜਿਹੜਾ ਸਰਕਾਰ ਹੁੰਦਿਆਂ ਹੋਇਆ ਹੁਣ ਦੱਸੋ ਕਿਹਦੀ ਕਿਹਦੀ ਬੰਦਾ ਰਿਕਾਰਡਿੰਗ ਕਰੇ ਕਿਹਦੀ ਕਿਹਦੀ ਬੰਦਾ ਵੀਡੀਓ ਬਣਾਵੇ ਪਹਿਲਾਂ ਤੁਹਾਨੂੰ ਵੀਡੀਓ ਚਾਹੀਦੀ ਹੈ ਰਿਕਾਰਡਿੰਗ ਚਾਹੀਦੀ ਆ ਫਿਰ ਤੁਸੀਂ ਕਾਰਵਾਈ ਕਰਦੇ ਹੋ ਜਦੋਂ ਭਾਈ ਤੁਸੀਂ ਇਹ ਗੱਲ ਕਰ ਲਓ ਤੁਸੀਂ ਆਪਣੇ ਬੰਦੇ ਤੋਰਦਿਆ ਕਰੋ ਨਾਲ ਜਿਹੜਾ ਬੰਦਾ ਭਾਈ ਤੁਹਾਨੂੰ ਨਾ ਤਾਂ ਤੁਸੀਂ 112 ਵਾਲੇ ਬਾਏ ਕਾਰਵਾਈ ਕਰਦੇ ਆ ਤੇ ਨਾ ਹੀ ਤੁਹਾਡੀ ਜਿਹੜੀ ਤੁਸੀਂ ਇੱਕ ਹਲਪਲਾਈਨ ਦਿੱਤੀ ਆ ਆਪ ਸਰਕਾਰ ਦੀ ਉਹਦੇ ਉੱਪਰ ਵੀ ਆਪ ਖੁਦ ਪਾ ਕੇ ਬਹੁਤ ਕੁਝ ਦੇਖ ਲਿਆ ਕੋਈ ਕਾਰਵਾਈ ਨਹੀਂ ਹੁੰਦੀ ਸਿਰਫ ਡਰਾਮੇ ਆ ਸਿਰਫ ਇਹ ਵੱਡੇ ਬੰਦੇ ਆ ਜਿਹੜੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਗੱਲ ਸੁਣੀ ਜਾਂਦੀ ਆ ਉਹਨਾਂ ਨੂੰ ਫੜਿਆ ਜਾਂਦਾ ਹੈਗਾ ਤੇ ਐਵੇਂ ਲੋਕਾਂ ਨੂੰ ਜਿਹੜਾ ਇਹ ਇੱਕ ਭਲੇਖਾਗਾ ਤੇ ਉਹ ਭਲੇਖਾ ਲੱਗਦਾ ਹੁਣ ਦੂਰ ਹੁੰਦਾ ਜਾ ਰਿਹਾਗਾ ਤੇ ਆਪਣੇ ਕਮੈਂਟ ਜਰੂਰ ਲਿਖਿਓ ਧੰਨਵਾਦ ਬਹਿਰ ਜੀ ਖਾਲਸਾ ਬਹਿਰ ਜੀ ਕੀ ਫਤਿਹ